ਪਿੰਡ ਪੱਕਾ ਚਿਸ਼ਤੀ ਵਿਖੇ ਜੋ ਕੁਝ ਸਮਾਂ ਪਹਿਲਾਂ ਅਸੀਂ ਸਾਡੇ ਕਿਸਾਨਾਂ ਦੀ, ਪਿੰਡ ਵਾਸੀਆਂ ਦੀ ਡਿਮਾਂਡ ਤੇ ਜਿਹੜੀ ਮੰਡੀ ਦਾ ਕੰਮ ਸ਼ੁਰੂ ਕਰਵਾਇਆ ਸੀ, ਤਕਰੀਬਨ ਨੱਬੇ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੀ ਮੰਡੀ ਬਣਾਈ ਔਰ ਉਸ ਤੋਂ ਬਾਅਦ ਸਾਡੇ ਲੋਕਾਂ ਦੀ ਡਿਮਾਂਡ ਸੀ ਕਿ ਇੱਕ ਸ਼ੈੱਡ ਵੀ ਇੱਥੇ ਬਣਾ ਕੇ ਦਿੱਤਾ ਜਾਵੇ, ਤਾਂ ਤਕਰੀਬਨ ਤੀਹ ਲੱਖ ਰੁਪਏ ਦੀ ਲਾਗਤ ਦੇ ਨਾਲ ਸੌ ਫੁੱਟ ਬਾਈ ਪੰਜਾਹ ਫੁੱਟ ਦਾ ਜਿਹੜਾ ਸ਼ੈੱਡ ਇੱਥੇ ਜਿਹਦਾ ਨਿਰਮਾਣ ਸ਼ੁਰੂ ਕਰਵਾਇਆ ਗਿਆ ਔਰ ਨੀਂਹ ਪੱਥਰ ਅੱਜ ਰੱਖਿਆ ਗਿਆ। ਆਉਣ ਵਾਲੇ ਕੁਝ ਹੀ ਸਮੇਂ ਦੇ ਵਿੱਚ ਇਹ ਸਾਰਾ ਕੰਮ ਪੂਰਾ ਹੋ ਜਾਏਗਾ ਔਰ ਜਿਹੜੀ ਲੋਕਾਂ ਦੀ, ਸਾਡੇ ਕਿਸਾਨਾਂ ਦੀ ਡਿਮਾਂਡ ਸੀ, ਪਿੰਡ ਵਾਸੀਆਂ ਦੀ ਡਿਮਾਂਡ ਸੀ, ਉਹ ਜਿਹੜੀ ਇਹਨਾਂ ਦੀ ਡਿਮਾਂਡ ਅਸੀਂ ਪੂਰੀ ਕਰਨ ਜਾ ਰਹੇ ਹਾਂ। ਹਰ ਮੰਡੀ ਦੇ ਵਿੱਚ, ਹਰ ਪਿੰਡ ਦੇ ਵਿੱਚ, ਜਿੱਥੇ ਜਿੱਥੇ ਵੀ ਕੋਈ ਲੋਕਾਂ ਦੀ ਸਮੱਸਿਆ ਹੈ, ਕੋਈ ਵੀ ਕਿਸੇ ਤਰ੍ਹਾਂ ਦੀ ਮੰਗ ਹੈ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਹਰ ਇੱਕ ਜਿਹੜੀ ਡਿਮਾਂਡ ਲੋਕਾਂ ਦੀ ਅਸੀਂ ਪੂਰੀ ਕਰ ਰਹੇ ਹਾਂ ਔਰ ਸੜਕਾਂ ਦੇ ਵੀ ਸਾਡੇ ਕੰਮ ਚੱਲ ਰਹੇ ਨੇ। ਹੁਣ ਮੈਨੂੰ ਪਿੰਡ ਵਾਸੀ ਦੱਸ ਰਹੇ ਕਿ ਸਾਡੇ ਪਿੰਡ ਦੇ ਜਿਹੜੇ ਨਾਲ ਲੱਗਦੀਆਂ ਕੋਈ ਢਾਣੀਆਂ ਦੀਆਂ ਸੜਕਾਂ ਨੇ ਜਿਹੜੀਆਂ, ਜਿਨ੍ਹਾਂ ਨੂੰ ਪੀਸੀ ਵਾਲੀਆਂ ਪੱਕੀਆਂ ਸੜਕਾਂ ਬਣਾਉਣ ਦੀ ਲੋੜ ਹੈ, ਤਾਂ ਉਹਦੇ ਲਈ ਵੀ ਮੈਂ ਅਧਿਕਾਰੀਆਂ ਨੂੰ ਹਦਾਇਤ ਕਰ ਦਿੱਤੀ ਕਿ ਐਸਟੀਮੇਟ ਬਣਾ ਲਏ ਜਾਣ ਔਰ ਉਹਦਾ ਜਿਹੜਾ ਅਗਲੇ ਆਉਣ ਵਾਲੇ ਬਜਟ ਦੇ ਵਿੱਚ ਉਹ ਵੀ ਸੜਕਾਂ ਦਾ ਜਿਹੜਾ ਫੰਡ ਹੈ ਜਾਰੀ ਕਰਵਾ ਦਿੱਤਾ ਜਾਊਗਾ। ਜਿਹੜੀਆਂ ਸੜਕਾਂ ਹੋਰ ਪਹਿਲਾਂ ਵੀ ਅਸੀਂ ਬਹੁਤ ਸਾਰੀਆਂ ਬਣਾ ਚੁੱਕੇ ਹਾਂ, ਜਿਹੜੀਆਂ ਹੋਰ ਇਹਨਾਂ ਦੀ ਡਿਮਾਂਡ ਆਈ ਹੈ, ਉਹ ਵੀ ਆਉਣ ਵਾਲੇ ਸਮੇਂ 'ਚ ਅਸੀਂ ਬਣਾ ਕੇ ਦੇਵਾਂਗੇ। ਔਰ ਜੋ ਹੋਰ ਵੀ ਡਿਵੈਲਪਮੈਂਟ ਦੇ ਕੰਮ ਨੇ ਪਿੰਡ ਦੇ ਵਿੱਚ ਪਹਿਲਾਂ ਬਹੁਤ ਸਾਰੇ ਹੋਏ ਨੇ, ਜਿਹੜੇ ਹੋਰ ਰਹਿ ਗਏ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਡਿਵੈਲਪਮੈਂਟ ਦੇ ਕੰਮ ਅਸੀਂ ਇੱਕ ਇੱਕ ਕਰਕੇ ਪੂਰੇ ਕਰਾਂਗੇ।
ਅਸੀਂ ਪਹਿਲੋਂ ਤਾਂ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਹਿਲੋਂ ਮੰਡੀ ਮਨਜ਼ੂਰ ਕਰਵਾਈ, ਬਣੀ, ਤੇ ਹੁਣ ਸਾਡੇ ਜਿਹੜੀ ਲੋੜ ਸੀ ਸ਼ੈੱਡ ਦੀ, ਸ਼ੈੱਡ ਬਣਨ ਜਾ ਰਿਹਾ ਤੇ ਇਹਦਾ ਨੀਂਹ ਪੱਥਰ ਰੱਖਿਆ ਕਾਫੀ ਦਿਨਾਂ ਤੋਂ, ਜਿਵੇਂ ਨੀਂਹ ਚੱਲ ਰਿਹਾ ਸੀ, ਤੇ ਅੱਜ ਐਮਐਲਏ ਸਾਹਿਬ ਆਏ ਨੇ, ਨੀਂਹ ਪੱਥਰ ਰੱਖ ਕੇ ਜਾ ਰਹੇ ਨੇ। ਨਾਲ ਹੀ ਡਿਮਾਂਡ ਕੀਤੀ ਸੀ ਢਾਣੀਆਂ ਨੂੰ, ਪਿੰਡ ਦੇ ਵਿੱਚ ਸਾਡੀ ਪੱਕੀ ਸੜਕ ਜਾ ਰਹੀ, ਉਹ ਵੀ ਟੁੱਟੀ ਹੈ ਜਾਂ ਢਾਣੀਆਂ ਨੂੰ। ਐਮਐਲਏ ਸਾਹਿਬ ਨੇ ਉਹ ਹੀ ਅੱਜ ਅਧਿਕਾਰੀਆਂ ਨੂੰ ਹਦਾਇਤ ਕੀਤੀ ਵੀ ਉਹਨਾਂ ਨੂੰ ਵੀ ਜਿਹੜਾ ਐਸਟੀਮੇਟ ਬਣਾਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਬਣਾ ਦਿਆਂਗੇ। ਇਸੇ ਤਰ੍ਹਾਂ ਹੀ ਅਸੀਂ ਉਮੀਦ ਕਰਦੇ ਹਾਂ ਵੀ ਕੰਮ ਹੁੰਦੇ ਰਹਿਣ ਤੇ ਸਾਰਿਆਂ ਦਾ ਸਹਿਯੋਗ ਬਣਿਆ ਰਹੇ।